ਕਈ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ ਮੈਂ ਤੁਹਾਡੇ ਕੋ ਰੋਕੇ ਚਾਹਦਾ ਕੱਤ ਤੁਹਾਡੇ ਕੋ ਫੀਕੇ ਜਾਊਗਾ ਸੋ ਮੈਂ ਚਾਹ ਪਿਆ ਕੇ ਕਰ ਚਾਹ ਚਾਹ ਜੀ ਚੋ ਮਿਲ ਸਰ ਕਿਤੇ ਰਹੀ ਗਈ ਸਾਦੀ ਦੇਖੋ ਮੈਂ ਮੇਰੀ ਸੁਣ ਮੈਂ ਆਪਣੇ ਘਰ ਆਇਆ ਆ ਸ਼ਾਮਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ ਪੁਰਾਣੇ ਕੁਲੀਗ ਨੇ ਹੁਣ ਵੀ ਕੁਲੀਗ ਨੇ ਪਾਰਟੀ ਭਾਵੇਂ ਕੋਈ ਹੋਏ ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਰਿਸ਼ਤੇ ਹੁੰਦੇ ਨੇ ਹਮੇਸ਼ਾ ਕਾਇਮ ਰਹਿੰਦੇ ਤੋ ਹੀ ਇਸ ਲਾਈਕ ਮਾਈ ਯੰਗਰ ਬ੍ਰਦਰ ਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅ ਠੀਕ ਨਹੀਂ ਸੀ ਤੇ ਮੈਨਨ ਨੇ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ ਮੈਂ ਤੁਹਾਡੇ ਕੋ ਰੋਕੇ ਚਾਹਦਾ ਕਰ ਤੁਹਾਡੇ ਕੋ ਪੀ ਕੇ ਜਾਊਂਗਾ ਸੋ ਮੈਂ ਵਾਦਾ ਹੀ ਆਪਣਾ ਪੂਰਾ ਕੀਤਾ ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਸੋਚਣ ਵਿਚਾਰਨ ਵਾਲੇ ਬੇਦੀ ਸੁਣੋ ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ ਅੱਜ ਘਰ ਵਾਪਸੀ ਤੇ ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣ ਆਇਆ ਸੀ ਜਦੋਂ ਤੋਂ ਰੋਣਾ ਸਾਹਿਬ ਕਾਂਗਰਸ ਆਪਕੇ ਗਏ ਹੋਏ ਵੇਲੇ ਵੇਖੋ ਆਜ ਤੇ ਨਿੱਜੀ ਵਿਜ਼ਿਟ ਸੀ ਮੇਰੀ ਰਾਜਨੀਤਿਕ ਨਹੀਂ ਸੀ ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ ਸਾਡੀ ਕੋਈ ਅਜੇ ਆਪਣੀ ਪਾਰਟੀ ਹੈ ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ ਬਹੁਤ ਸਾਰੇ ਮੇਰੇ ਦੋਸਤ ਨੇ ਕੋਈ ਕਾਲੀ ਦਲ ਚਨੇ ਕੋ ਭਾਜ ਭਾਜਨੇ ਕੋਈ ਕਾਂਗਰਸ ਚ ਨੇ ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲਾ ਆਪਣਾ ਰੱਖਨੇ ਆ ਮਿਲ ਕੇ ਰੱਖਨੇ ਆ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋ ਜਾਨਾ ਤੁਹਾਨੂੰ ਯਾਰੀ ਪੱਖੋਂ ਕਿਹਾ ਹੋਵੇ ਯਾਰ ਵਾਪਸ ਆ ਜੂ ਨਹੀਂ ਨਹੀਂ ਅਜੇ ਇਹੋ ਜੀ ਕੋਈ ਗੱਲ ਨਹੀਂ ਹੋਈ ਇਹੋ ਜੀ ਕੋਈ ਗੱਲ ਵੇਖੋ ਇਹ ਤੇ ਜਦੋਂ ਮਾਨ ਇਹਨਾਂ ਦਾ ਹੋਏਗਾ ਉਹ ਜੋ ਵੀ ਇਹਨਾਂ ਦਾ ਵਿਚਾਰ ਹੋਏਗਾ ਇਹਨਾਂ ਤੇ ਛੱਡਿਆ ਸੋ ਕੋਈ ਮੇਰੀ ਸੁਣ ਲੋ ਕੋਈ ਅਜੇ ਕੋਈ ਸਿਆਸੀ ਟਾਪਿਕ ਤੇ ਡਿਸਕਸ਼ਨ ਨਹੀਂ ਹੋਈ ਨਿੱਰੀ ਪਰਿਵਾਰਕ ਗੱਲ ਸੀ ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਐ ਉਸ ਵਾਅਦੇ ਮੁਤਾਬਕ ਕੋਈ ਗੱਲ ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ ਬਾਕੀ ਸਾਲ ਕੋਈ ਅਰਵਨੀਤ ਸਿੰਘ ਬਿੱਟੂ ਕੈਬਨ ਮੰਤਰੀ ਬਣ ਕੇ ਚਲ ਆਓ thank you